ਸਰਕਾਰ ਵੱਲੋਂ ਟ੍ਰੇਨਾਂ ਦੀ ਸੁਵਿਧਾ ਦਿੱਤੀ ਗਈ ਹੈ ਭਗਤ ਜਨਾਂ ਲਈ। ਬਹੁਤ ਉਪਰਾਲੇ ਮਤਲਬ ਜਿਹੜੇ ਹੈਗੇ ਨੇ ਉਹ ਮਤਲਬ ਕੀਤੇ ਜਾ ਰਹੇ ਨੇ ਤਾਂ ਕਿ ਰਾਮ ਭਗਤ ਉੱਥੇ ਵੱਧ ਤੋਂ ਵੱਧ ਜਾ ਕੇ ਉੱਥੇ ਦਰਸ਼ਨ ਆਪਣੇ ਕਰ ਸਕਣ।
ਪਹਿਲਾਂ ਸਾਢੇ ਪੰਜ ਸੌ ਸਾਲ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਸਾਡੇ ਰਾਮ ਲੱਲਾ ਜੀ ਸੀ ਟੈਂਟਾਂ ਦੇ ਵਿੱਚ ਵਿਰਾਜਮਾਨ ਸੀ,
ਮੋਦੀ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਸੀਗਾ ਕਿ ਚੌਦਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਸਾਰੇ ਮੰਦਿਰ, ਸਾਰੇ ਗੁਰਦੁਆਰੇ, ਸਾਰੇ ਮਸਜਿਦ, ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਸਾਫ਼ ਸੁਥਰਾ ਕੀਤਾ ਜਾਵੇ। ਇਸ ਦੇ ਉਪਲਕਸ਼ ਵਿੱਚ ਅੱਜ ਸਾਡੇ ਵੱਲੋਂ ਗੁਰਦੁਆਰੇ ਦੇ ਵਿੱਚ ਵੀ ਸਾਫ਼ ਸਫਾਈ ਕੀਤੀ ਗਈ ਹੈ।
ਨਹੀਂ ਜੀ, ਕੋਈ ਇੱਦਾਂ ਦਾ ਕੁਝ ਜ਼ਿਹਨ 'ਚ ਨਹੀਂ ਸੀ, ਕਦੇ ਸੋਚਿਆ ਨਹੀਂ ਸੀ। ਇਹ ਸੀਗਾ ਇੱਕ ਰਾਮ ਮੰਦਿਰ ਸ਼ਾਇਦ ਸੁਪਨਾ ਬਣ ਕੇ ਰਹਿ ਜਾਏਗਾ, ਲੇਕਿਨ ਮੋਦੀ ਜੀ ਦੇ ਉਪਰਾਲੇ ਸਦਕਾ ਸਾਨੂੰ ਇਹ ਬਹੁਤ ਵੱਡੀ ਸੁਗਾਤ ਹੈ ਜਿਹੜੀ ਮਿਲੀ ਹੈ।
ਜਿਸ ਨੂੰ ਅਸੀਂ ਬਾਈ ਤਰੀਕ ਨੂੰ ਇਸ ਇੱਕ ਦੀਵਾਲੀ ਦੇ ਤੌਰ ਤੇ ਮਨਾਵਾਂਗੇ ਜੀ। ਸਾਰਾ ਜਗ੍ਹਾ ਤੇ ਲੜੀਆਂ ਲੱਗ ਰਹੀਆਂ ਨੇ ਔਰ ਰਾਤ ਨੂੰ ਦੀਪਮਾਲਾ ਹੋਏਗੀ ਔਰ ਦੀਵੇ ਜਗਾਏ ਜਾਣਗੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਬਾਈ ਤਰੀਕ ਨੂੰ ਇੱਕ ਦੀਵਾਲੀ ਦੇ ਮਾਹੌਲ ਨੂੰ ਆਪਾਂ ਮੁੱਖ ਰੱਖਦੇ ਹੋਏ ਇਹ ਮਨਾਉਣਾ ਹੈ।